ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਡੇ ਚੈਨਲ 'ਤੇ ਤੁਹਾਡਾ ਸਵਾਗਤ। ਤੇ ਟਾਈਮ ਜੀ ਦੁਪਹਿਰ ਦਾ, ਤੇ ਆਪਾਂ ਲੱਗੇ ਬਣਾਉਣ ਗੋਲ ਗੱਪੇ ਤੇ ਗੋਲ ਗੱਪਿਆਂ ਦੀ ਕਾਂਜੀ। ਇਧਰ ਆਪਾਂ ਲੈਣ ਦਾ ਸਮਾਨ, ਪੁਦੀਨਾ, ਧਨੀਆ, ਹਰੀਆਂ ਮਿਰਚਾਂ, ਨਿੰਬੂ, ਤੇ ਇਧਰ ਆਪਾਂ ਭੇਂਤੀ ਜੀ ਇਮਲੀ, ਆ ਵੀ ਇਮਲੀ, ਇਹਨੂੰ ਆਪਾਂ ਨਿਚੋੜ ਕੇ ਇਹਦਾ ਰਸ ਕੱਢਦੇ ਹਾਂ। ਆਪਾਂ ਤਿਆਰ ਕਰੀਏ ਕਾਂਜੀ ਖੱਟੀ ਮਿੱਠੀ। ਆ ਨਾਲ ਵਿੱਚ ਪਾਇਆ ਥੋੜ੍ਹਾ ਜਿਹਾ ਗੁੜ, ਕਾਂਜੀ ਦੇ ਵਿੱਚ ਗੁੜ ਪਾਉਂਦੇ ਆ, ਖੱਟੀ ਮਿੱਠੀ ਬਣੂਗੀ। ਤੇ ਚਲੋ ਜੀ, ਆਪਾਂ ਕੱਢ ਕੇ ਗੋਲ ਗੱਪੇ, ਨਾਲੇ ਆਪਾਂ ਤਿਆਰ ਕਰ ਲਈਏ ਕਾਂਜੀ, ਤੇ ਮਿਲਦੇ ਹਾਂ ਆਪਾਂ। ਜਿਹੜੇ ਭੈਣ ਭਰਾ ਨਵੇਂ ਆ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਵੀ ਕਰਿਓ। ਨਾਲ ਨਾਲ ਬਣਾਉਂਦੇ ਆਪਾਂ ਚਾਹ ਤੇ ਨਾਲ ਬਣਾਉਂਦੇ ਆਪਾਂ ਗੋਲ ਗੱਪੇ। ਚਲੋ ਜੀ, ਕਾਂਜੀ ਆਪਣੀ ਇਧਰ ਦੇਖੋ ਹੋ ਗਈ ਤਿਆਰ। ਵੇਖੋ, ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਪਾਈਏ ਲੂਣ, ਥੋੜ੍ਹਾ ਜਿਹਾ ਲੂਣ ਪਾਈਏ ਆਪਾਂ ਚਿੱਟਾ, ਥੋੜ੍ਹਾ ਜਿਹਾ ਆਪਾਂ ਮਾਸਾ ਕੁ ਪਾਉਂਦੇ ਹਾਂ ਕਾਲਾ। ਇੱਧਰ ਮੈਂ ਧਰੀ ਚਾਹ, ਮਸਾਲਾ ਤੇ ਲੂਣ ਦਿੱਤਾ ਪਾ, ਤੇ ਨਾਲ ਨਾਲ ਆਪਾਂ ਖੰਡ ਚਾਹ ਵੀ ਪਾ ਦਿੱਤੀ। ਤੇ ਇੱਧਰ ਧਰਤਾ ਰਿਫੈਂਡ ਗੋਲ ਗੱਪੇ ਤਲਣ ਨੂੰ। ਲਓ ਜੀ, ਮੈਂ ਕਿਹਾ ਨਾਲ ਨਾਲ ਦੁਪਹਿਰ ਦੀ ਚਾਹ ਵੀ ਬਣਾ ਲਈਏ। ਲਓ ਜੀ, ਮਿੱਠਾ ਸਾ ਘੱਟ ਹੀ ਰੱਖਦੇ ਹਾਂ, ਜ਼ਿਆਦਾ ਰੱਖ ਕੇ ਫਿਰ ਕੀ ਫਾਇਦਾ। ਤੇ ਆਹ ਲਓ ਕਾਲਾ ਲੂਣ ਥੋੜ੍ਹਾ ਜਿਹਾ ਆਪਾਂ ਪਾ ਦਈਏ। ਇਹਦੇ ਵਿੱਚ ਆਪਾਂ ਜੇ ਆਪਾਂ ਬਰਫ਼ ਪਾਉਣੀ ਵੀ ਆਣ ਕੇ ਠੋਲਣਾ, ਅਜੇ ਇੱਥੇ ਹੀ ਗੱਲ ਨਹੀਂ ਬਣੀ। ਲਓ ਜੀ, ਇੱਕ ਕੰਮ ਹੋਰ ਕਰਕੇ ਹੁਣ ਆਪਾਂ ਇਹਦੇ ਵਿੱਚ ਆਪਾਂ ਪਾਉਂਦੇ ਹਾਂ ਦਹੀਂ 'ਚ ਪਾਉਣ ਵਾਲੀਆਂ ਪਕੌੜੀਆਂ, ਮੋਂਗਰਾ ਜਿਹਨੂੰ ਆਂਦੇ। ਜਿੰਨ ਚਿਰ ਨੂੰ ਖਾਣੇ ਨਾ, ਉਨ ਚਿਰ ਐਨ ਵਧੀਆ ਬਣ ਜਾਣਾ ਸਵਾਦ। ਲਓ ਜੀ, ਵੇਖੋ, ਕਾਂਜੀ ਵੀ ਘਰੇ ਤਿਆਰ ਕਰਦੇ ਹਾਂ, ਗੋਲ ਗੱਪੇ ਵੀ ਘਰੇ ਤਿਆਰ ਕਰਦੇ ਹਾਂ। ਲਓ ਜੀ, ਚਾਹ ਰਿੱਝ ਗਈ ਜੇ, ਦੁੱਧ ਪਾ ਦਈਏ ਤੇ ਖੁੱਲ੍ਹਾ ਦੁੱਧ ਪਾਉਣਾ। ਬਸ ਹੁਣ ਦੀ ਬਣਾਈ ਚਾਹ, ਹੁਣ ਨਹੀਂ ਬਣਾਉਣੀ, ਹੁਣ ਬਣਾਵਾਂਗੇ ਸਵੇਰੇ। ਸਬਜ਼ੀ ਤੇ ਤੁਹਾਨੂੰ ਪਤਾ ਸਵੇਰੇ ਕਾਲੇ ਚਣਿਆਂ ਦੀ ਬਣਾਈ ਆ, ਉਹ ਵੀ ਹੈਗੀ ਆ। ਤੇ ਸਵੇਰੇ ਵਾਸਤੇ ਮੈਂ ਲਈਆਂ ਉਹਦਾ ਭਿੰਡੀਆਂ, ਸ਼ਿਮਲਾ ਮਿਰਚਾਂ। ਕੌਣ ਆ? ਦੱਸ ਦੋ, ਦੱਸੋ। ਅੱਗੇ ਆਓ, ਅੱਗੇ ਗਾੜ ਕੋ ਆਓ।
ਬਾਹਰ ਕੋਈ ਆਇਆ ਸੀ, ਆਵਾਜ਼ ਵੀ ਪਈ ਆ। ਪਹਿਲਾਂ ਮੇਰਾ ਇਰਾਦਾ ਸੀ ਨਿੰਬੂ ਪਾਉਣ ਦਾ, ਤੇ ਹੁਣ ਨਿੰਬੂ ਨਹੀਂ ਪਾਇਆ। ਪਤਾ ਕਿਉਂ? ਆਪਾਂ ਇਮਲੀ ਚ ਪਾ ਲਈ ਆ। ਇਮ ਨਿੰਬੂ ਤੇ ਅੰਬ ਚੂਰ ਪਾਉਣ ਦਾ ਤਾਂ ਫਾਇਦਾ ਵਾ ਕਿ ਜੇ ਆਪਾਂ ਇਮਲੀ ਨਹੀਂ ਪਾਉਣੀ ਤੇ ਤੇ ਜਦੋਂ ਆਪਾਂ ਇਮਲੀ ਪਾ ਲਈ ਆ ਤੇ ਫਿਰ ਕੀ ਫਾਇਦਾ ਵਾ। ਪਾਣੀ ਰੱਖ ਕੇ ਨਾਲੇ ਫਰਿੱਜ 'ਚ। ਚੱਲ ਅੰਦਰ ਨਹੀਂ, ਚੱਲ ਅੰਦਰ, ਰੌਲਾ ਪਾਉਣੀ ਆ ਤੂੰ। ਚਲੋ ਜੀ, ਗੋਲ ਗੱਪੇ ਕੱਢ ਲਈਏ। ਤੇਲ ਆਪਣਾ ਹੋ ਗਿਆ ਗਰਮ ਤੇ ਲੂਣਦਾਨੀ ਵੀ ਆਪਾਂ ਰੱਖ ਦਈਏ ਬੰਦ ਕਰਕੇ, ਕਿਉਂਕਿ ਆਪਾਂ ਹਰੀਆਂ ਮਿਰਚਾਂ ਪਾਈਆਂ ਦੋ, ਤੇ ਜੇ ਆਪਾਂ ਹਰੀਆਂ ਮਿਰਚਾਂ ਨਾ ਪਾਉਂਦੇ ਤੇ ਫਿਰ ਆਪਾਂ ਲਾਲ ਮਿਰਚ ਮਾਸਾ ਕੁ ਪਾਉਣੀ ਸੀ ਕਰਾਰੇ ਪਾਉਣ ਵਾਸਤੇ। ਜਦੋਂ ਹਰੀਆਂ ਹੈਗੀਆਂ ਫਿਰ ਤੇ ਵੇਖੋ, ਕਾਂਜੀ ਆਪਣੀ ਹੋ ਗਈ ਬਣ ਕੇ ਤਿਆਰ। ਮੈਂ ਨਾ ਇੱਦਾਂ ਬਣਾਉਂਦੀ ਬਣਾਉਂਦੀ ਚੀਜ਼ ਨਹੀਂ ਖਾਂਦੀ, ਮੈਂ ਤੁਹਾਨੂੰ ਦੱਸਦਾ, ਫਿਰ ਜੂਠੀ ਹੋ ਜਾਂਦੀ, ਚੰਗੇ ਨਹੀਂ ਲੱਗੀਦਾ ਰਸੋਈ ਦੇ ਵਿੱਚ ਚੀਜ਼ਾਂ ਬਣਾਉਂਦੇ ਬਣਾਉਂਦੇ ਨਾਲ ਨਾਲ ਮੂੰਹ ਚਲਾਉਂਦੇ। ਬਣਾ ਕੇ ਬਾਹਰ ਜਾ ਕੇ ਭਾਵੇਂ ਮੈਂ ਖਾ ਲਾਂ ਰੱਖ ਕੇ, ਇੱਦਾਂ ਨਹੀਂ ਜੀਅ ਕਰਦਾ। ਚਲੋ ਆਪਾਂ ਤਲ ਗਏ। ਚਲੋ ਜੀ, ਚਾਹ ਬਣ ਗਈ ਜੀ। ਇਹਨੂੰ ਮੈਂ ਲਾਵਾਂ ਪੁਣ, ਫਿਰ ਇਹ ਜ਼ਿਆਦੀ ਬਣਦੀ ਰਹੀ ਇਹਨੇ ਕਾਲੀ ਹੋ ਜਾਣਾ ਰਿੱਝ ਰਿੱਝ ਕੇ। ਪੱਤੀ ਤੇ ਅੱਗੇ ਹੀ ਮੇਰੇ ਤੋਂ ਜ਼ਿਆਦੀ ਕੁਛ ਪੈ ਗਈ। ਚਲੋ ਜੀ, ਆ ਮੈਂ ਨਿੰਬੂ ਵੀ ਰੱਖ ਆਵਾਂ। ਵਾਹਿਗੁਰੂ ਸਤਿਨਾਮ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਤੇਰੇ ਆਸਰੇ। ਕਿੰਨੇ ਦਿਨ ਹੋ ਗਏ ਜੋ ਸੋ ਮੰਗਣ ਡਿਆ ਸੀ ਗੋਲ ਗੱਪੇ। ਲਓ ਜੀ, ਦੇਖੋ ਜੀ, ਵਾਹਿਗੁਰੂ।
ਸੂਜੀ ਵਾਲੇ ਆ ਗੋਲ ਗੱਪੇ। ਜੋਧਾ, ਵੇ ਜੋਧੇ, ਜੋਧਾ ਅੰਦਰ ਹੈਡਫੋਨ ਲਾ ਲੈਂਦਾ, ਸੁਣਦਾ ਨਹੀਂ ਉਹਨੂੰ। ਲਓ ਜੀ, ਵਾਹਿਗੁਰੂ ਵਾਹਿਗੁਰੂ। ਲਓ ਜੀ, ਆ ਵੇਖ ਲਓ, ਵੀਹਾਂ ਰੁਪਈਆਂ ਦੇ ਵਿੱਚ ਕਿੰਨੇ ਗੋਲ ਗੱਪੇ ਬਣ ਗਏ ਆ। ਨਾਲੇ ਤੇ ਆਪਣੇ ਹੱਥੀਂ ਹੋ ਗਏ ਤਿਆਰ ਤੇ ਨਾਲੇ ਉਂਝ ਵਧੀਆ ਸੂਜੀ ਦੇ ਆਏ। ਓਹੋ, ਕਿਤੇ ਚੱਲੇ ਜੇ? ਲਓ ਜੀ, ਨੂਰ ਖਾਂਦਾ ਹੁੰਦਾ ਸਾਡਾ। ਜਿੱਦਣ ਆਇਆ ਨੂਰ, ਮੈਂ ਨੂਰ ਨੂੰ ਬਣਾ ਕੇ ਦਊਂਗੀ। ਨੂਰ ਜੇ ਵੀਡੀਓ ਵੇਖਣਾ ਭੂਆ ਇੱਧਰ ਤੇ ਆ ਜਾ, ਗੋਲ ਗੱਪੇ ਖਾ ਜਾ ਨੂਰ। ਉਹ ਆਂਦਾ ਹੁੰਦਾ ਟੇਸਟੀ ਆ, ਮੇਰੇ ਵਾਸਤੇ ਵਧੀਆ ਤਲ ਦੇ ਭੂਈ। ਕਿੰਨੇ ਦਿਨ ਹੋ ਗਏ ਸੀ ਜੋਧਾ ਮੰਗਣ ਡਿਆ ਸੀ। ਆਂਦਾ ਮੰਮੀ ਲਿਆਉਣੇ ਮਾਲ 'ਚ ਗਏ, ਪਤਾ ਕਰਕੇ ਆਏ, ਇਹਨਾਂ ਨੂੰ ਮਿਲੇ ਨਾ।
ਸਾਡੇ ਇੱਥੇ ਨਾਮਧਾਰੀ ਵਾਲੀ ਜਿਹੜੀ ਦੁਕਾਨ, ਉਹ ਤੋਂ ਮਿਲ ਜਾਂਦੇ ਆ। ਲਓ ਜੀ, ਬਾਬਾ ਤੁਹਾਡਾ ਕਰੇ ਭਲਾ। ਆ ਗੋਲ ਗੱਪੇ ਬਣਾ ਕੇ ਤੇ ਹੋ ਗਏ ਜੀ ਸਫਲ। ਲਓ ਜੀ, ਵੇਖੋ ਜੀ, ਲਓ ਜੀ, ਵੇਖੋ ਜੀ, ਆਪਣੇ ਗੋਲ ਗੱਪੇ ਬਣ ਕੇ ਹੋ ਗਏ ਜੀ ਤਿਆਰ। ਇੱਕ ਭਰ ਗਏ ਵੀਹਾਂ ਰੁਪਈਆਂ ਦੇ ਵਿੱਚ, ਵੇਖ ਲਓ ਕਿੰਨੇ ਬਣ ਗਏ। ਇੱਕ ਪਲੇਟ ਭਰ ਗਈ ਜੀ ਤੇ ਇੱਕ ਥਾਲੀ ਭਰ ਗਈ ਜੀ। ਤੇ ਇੱਧਰ ਕਾਂਜੀ ਵੀ ਹੋ ਗਈ ਤਿਆਰ। ਇਹਦੇ ਵਿੱਚ ਮੈਂ ਬਰਫ਼ ਸੁੱਟਾਂ ਇੱਕ ਠੂਨਾ ਨਿੱਕਾ ਜਿਹਾ ਜਿਹੜਾ ਵਾ, ਤੇ ਜੋਧੇ ਨੂੰ ਆਨੀ ਖਾ ਕੇ ਵੇਖ ਕਿੱਦਾਂ ਦੇ ਆ। ਫਿਰ ਜੋਧਾ ਦੱਸੂਗਾ। ਜੇ ਤੁਹਾਨੂੰ ਵੀ ਚੰਗੇ ਲੱਗੇ, ਤੁਸੀਂ ਵੀ ਖਾ ਕੇ ਦੱਸਿਓ ਸਵਾਦ ਲੱਗੇ ਆ। ਕਮੈਂਟ ਜ਼ਰੂਰ ਕਰਿਓ ਸੋਹਣੇ ਸੋਹਣੇ। ਤੇ ਚਲੋ ਜੀ, ਕਾਂਜੀ ਦਾ ਕੀ, ਕਾਂਜੀ ਤੇ ਦੋ ਚੀਜ਼ਾਂ ਪਾਈਆਂ, ਧਨੀਆ, ਹਰੀ ਮਿਰਚ, ਪੂਤਨਾ ਤੇ ਲੂਣ ਦੋਵੇਂ, ਤੇ ਇਮਲੀ ਪਾਈ ਤੇ ਕਾਂਜੀ ਬਣ ਗਈ। ਕਾਂਜੀ ਦਾ ਕੀ, ਐਵੇਂ ਭੱਜੇ ਫਿਰਦੇ ਰਹਿੰਦੇ ਕਾਂਜੀ ਮਗਰ ਵੀ ਬਣਦੀ ਨਹੀਂ। ਕੋਈ ਕੰਮ ਨਹੀਂ ਵੱਡਾ, ਸਰੀਰ ਠੀਕ ਚਾਹੀਦਾ ਫਿਰ ਤਾਂ ਕੋਈ ਗੱਲ ਨਹੀਂ। ਜੇ ਸਰੀਰ ਨਾ ਠੀਕ ਹੋਵੇ ਫਿਰ ਤੇ ਆਪਣੇ ਸਰੀਰ ਦਾ ਵੀ ਨਹੀਂ ਪਤਾ। ਤੇ ਚਲੋ ਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ, ਸਪੋਰਟ ਦੀ ਜ਼ਰੂਰਤ ਵਾ, ਸਪੋਰਟ ਤੁਸੀਂ ਕਰੋ ਵੱਧ ਤੋਂ ਵੱਧ ਜਿੰਨੀ ਹੁੰਦੀ। ਮੇਰੇ ਸਭ ਭੈਣ ਭਰਾ ਜਿੰਨੇ ਸਬਸਕ੍ਰਾਈਬਰ, ਵੱਧ ਤੋਂ ਵੱਧ ਵੀਡੀਓ ਵੇਖਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਦੱਸੋ ਕਿ ਵੀਡੀਓ ਕਿੱਦਾਂ ਦੀ ਲੱਗੀ। ਤੇ ਚਲੋ ਜੀ, ਹੁਣ ਇਹਨਾਂ ਨੂੰ ਆਪਾਂ ਦੇਈਏ ਪੋਣਿਆਂ ਦੇ ਨਾਲ ਢੱਕ, ਕਿਉਂਕਿ ਬਾਕੀ ਪੋਣੇ ਮੈਂ ਸਾਰੇ ਐਂ ਧੋ ਕੇ ਸਵੇਰੇ ਪਾ ਕੇ ਆਈ ਸੁੱਕਣੇ, ਚਾਰ ਪੋਣੇ। ਇੱਦਾਂ ਕਰਕੇ ਇਹਨਾਂ ਨੂੰ ਢੱਕ ਦਈਏ, ਕਿਉਂਕਿ ਤੁਹਾਨੂੰ ਪਤਾ ਫਿਰ ਨੰਗੀ ਚੀਜ਼ ਰਸੋਈ ਦੇ ਵਿੱਚ ਕੋਹੜ ਕਿਰਲੀਆਂ ਕਿਰਲੀਆਂ ਫਿਰਦੀਆਂ, ਚੰਗਾ ਨਹੀਂ ਲੱਗਦਾ ਫਿਰ, ਹੈਂ। ਚਲੋ ਜੀ, ਫਿਰ ਜੇ ਆਪਾਂ ਇੱਦਾਂ ਹੀ ਚੀਜ਼ਾਂ ਖਾਣੀਆਂ ਪੀਣੀਆਂ, ਫਿਰ ਆਪਣੇ 'ਚ ਅਤੇ ਉਹਨਾਂ 'ਚ ਕੀ ਫਰਕ ਰਿਹਾ, ਮਤਲਬ ਬਾਹਰੋਂ ਬਜ਼ਾਰੂ ਚੀਜ਼ਾਂ 'ਚ ਫਿਰ ਤਾਂ ਕੋਈ ਫਾਇਦਾ ਨਾ ਰਿਹਾ। ਤਾਂ ਚਲੋ ਜੀ, ਮਿਲਾਂਗੇ ਸਵੇਰ ਵਾਲੀ ਵੀਡੀਓ 'ਚ ਭਿੰਡੀਆਂ ਦੀ ਸਬਜ਼ੀ ਦੇ ਨਾਲ। ਜਿਉਂਦੇ ਵਸਦੇ ਰਹੋ, ਨਵੀਆਂ ਨਵੀਆਂ ਵੀਡੀਓ ਇੱਦਾਂ ਸੋਹਣੀਆਂ ਸੋਹਣੀਆਂ ਆਉਂਦੀਆਂ ਰਹਿਣ, ਅਸੀਂ ਬਣਾਉਂਦੇ ਰਹੀਏ, ਤੁਸੀਂ ਸੋਹਣੀਆਂ ਸੋਹਣੀਆਂ ਵੇਖਦੇ ਰਹੋ। ਮੇਰੇ ਸਭ ਭੈਣ ਭਰਾ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰੋ।